ਫਿਲੌਰ ਸ਼ਹਿਰ, ਜਿੱਥੇ ਕਿ ਇਸ ਸਮੇਂ ਚੋਰਾਂ ਦਾ ਕਹਿਰ ਬਾਦਸਤੂਰ ਜਾਰੀ ਹੈ, ਜਿਸ ਨਾਲ ਇਲਾਕਾ ਵਾਸੀ ਤਾਂ ਖਾਸੇ ਪਰੇਸ਼ਾਨ ਨੇ, ਪਰ ਪੁਲਿਸ ਹੈ ਕਿ ਆਏ ਦਿਨ ਹੀ ਚੋਰਾਂ ਅਤੇ ਲੁਟੇਰਿਆਂ ਨੂੰ ਕਾਬੂ ਕਰਨ ਦੇ ਵੱਡੇ ਵੱਡੇ ਦਾਅਵੇ ਕਰਦੀ ਨਹੀਂ ਥੱਕਦੀ। ਲੇਕਿਨ ਇਹ ਦਾਅਵੇ ਕਿੰਨੇ ਕੁ ਅਸਰਦਾਰ ਹਨ, ਇੱਕ ਵਾਰ ਫਿਰ ਤੋਂ ਚੋਰਾਂ ਨੇ ਇਸ ਦੀ ਪੋਲ ਖੋਲ੍ਹ ਕੇ ਰੱਖ ਦਿੱਤੀ ਹੈ। ਜੀ ਹਾਂ, ਇਹ ਤਸਵੀਰਾਂ ਨੇ ਫਿਲੌਰ ਦੇ ਉਸ ਗੁਰੂ ਘਰ ਦੀਆਂ, ਜਿੱਥੇ ਕਿ ਰੋਜ਼ਾਨਾ ਹੀ ਸਵੇਰ ਸ਼ਾਮ ਸੰਗਤਾਂ ਨਤਮਸਤਕ ਹੋਣ ਲਈ ਆਉਂਦੀਆਂ ਨੇ, ਪਰ ਚੋਰਾਂ ਨੇ ਇਸ ਧਾਰਮਿਕ ਅਸਥਾਨ ਨੂੰ ਵੀ ਨਹੀਂ ਬਖਸ਼ਿਆ ਤੇ ਚੋਰੀ ਦੀ ਸਫਲ ਵਾਰਦਾਤ ਨੂੰ ਅੰਜਾਮ ਦੇ ਦਿੱਤਾ। ਇਸ ਸੰਬੰਧੀ ਜਾਣਕਾਰੀ ਸਾਂਝੀ ਕਰਦਿਆਂ ਗੁਰਦੁਆਰਾ ਸਤਿਗੁਰੂ ਰਵਿਦਾਸ ਅੰਮ੍ਰਿਤਬਾਣੀ ਭਵਨ ਦੇ ਪ੍ਰਬੰਧਕ ਰਾਜਕੁਮਾਰ ਗਿੰਡਾ ਅਤੇ ਕੌਂਸਲਰ ਜਸ਼ਪਾਲ ਗਿੰਡਾ ਨੇ ਦੱਸਿਆ ਕਿ ਨੂਰਮਹਿਲ ਰੋਡ ਤੇ ਸਥਿਤ ਇਸ ਗੁਰਦੁਆਰਾ ਸਾਹਿਬ ਵਿਖੇ ਚੋਰ ਬੀਤੀ ਰਾਤ ਹਜ਼ਾਰਾਂ ਰੁਪਏ ਦੀ ਨਕਦੀ ਅਤੇ ਇੱਕ ਸਿਲੰਡਰ ਚੋਰੀ ਕਰਕੇ ਫਰਾਰ ਹੋ ਗਏ। ਉਨ੍ਹਾਂ ਮੁਤਾਬਕ ਚੋਰਾਂ ਨੇ ਕੰਧ ਫਾੜ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਇਸ ਵਾਰਦਾਤ ਦੀ ਪੂਰੀ ਘਟਨਾ ਸੀਸੀਟੀਵੀ ਵਿੱਚ ਕੈਦ ਹੋ ਗਈ, ਜਿਸ ਬਾਰੇ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ।
ਹਾਂਜੀ। ਨੂਰਮਹਿਲ ਰੋਡ, ਫਿਲੌਰ, ਗੋਪਾਲ ਕਲੋਨੀ। ਅੱਜ ਸਵੇਰੇ ਜਦੋਂ ਸਾਡੇ ਪਾਠੀ ਸਾਹਿਬਾਨ ਆਏ ਆ, ਉਹਨਾਂ ਨੇ ਦੇਖਿਆ ਕਿ ਪਿੱਛੇ ਵਾਲੀ ਕੰਧ ਪਾੜ ਕੇ ਤੇ ਇੱਕ ਚੋਰ ਅੰਦਰ ਐਂਟਰ ਹੋਇਆ। ਸੀਸੀਟੀਵੀ ਕੈਮਰੇ ਦੇ ਹਿਸਾਬ ਨਾਲ ਤੇ ਅੰਦਰੋਂ ਸਾਡੀ ਗੋਲਕ ਦੇ ਜੋ ਵੀ ਮਾਇਆ ਸੀ, ਉਹ ਲੈ ਕੇ ਗਏ ਆ, ਇੱਕ ਸਿਲੰਡਰ ਲੈ ਕੇ ਗਏ ਆ। ਇਸ ਤੋਂ ਇਲਾਵਾ ਸਾਡੇ ਗੁਟਕਾ ਸਾਹਿਬ ਸੀਗੇ, ਉਹ ਖਿਲਾਰ ਕੇ ਗਏ ਆ ਤੇ ਮਹਾਰਾਜ ਜੀ ਦੇ ਸਰੂਪ ਸੀਗੇ, ਉਹਨਾਂ ਨੂੰ ਉਹਨਾਂ ਨੇ ਮਤਲਬ ਖਿਲਾਰਿਆ ਹੈਗਾ, ਤੋੜ ਭੰਨ ਕੀਤੀ ਹੈਗੀ ਉਹਨਾਂ ਦੀ। ਬਸ ਇੰਨਾ ਕੁ ਅਜੇ ਤੱਕ।
ਕੀ ਪ੍ਰਸ਼ਾਸਨ ਆ ਗਿਆ?
ਪ੍ਰਸ਼ਾਸਨ ਨੂੰ ਜਦੋਂ ਫੋਨ ਕੀਤਾ, ਪ੍ਰਸ਼ਾਸਨ ਉਸੇ ਵਕਤ 10, 15, 20 ਮਿੰਟ 'ਚ ਆ ਗਿਆ ਸੀ।
ਕੋਈ ਸੀਸੀਟੀਵੀ ਕੈਮਰਾ ਲੱਗਾ?
ਜੀ ਹਾਂ।
ਕੈਮਰੇ ਦੇ ਵਿੱਚ ਕੋਈ ਆਇਆ ਬੰਦਾ ਵਿਅਕਤੀ?
ਹਾਂਜੀ, ਇੱਕ ਵਿਅਕਤੀ ਆਇਆ ਜਿਹਦਾ ਮੂੰਹ ਬੰਨ੍ਹਿਆ ਹੋਇਆ ਸੀ।
ਅੱਛਾ, ਅੱਛਾ। ਤੇ ਕੀ ਨੀਤੀ ਸੀ ਉਹਨਾਂ ਦੀ?
ਉਹਨਾਂ ਦੀ ਨੀਤੀ ਚੋਰੀ ਦੀ ਤਾਂ ਸੀ ਸੀ, ਉਹਦੇ ਨਾਲ ਜਿਹੜਾ ਉਹਨਾਂ ਨੇ ਬੇਅਦਬੀ ਕੀਤੀ ਆ, ਉਹ ਬਹੁਤ ਮਾੜਾ ਕੰਮ ਕੀਤਾ।
ਹਾਂਜੀ, ਹਾਂਜੀ। ਗੁਟਕਾ ਸਾਹਿਬ ਖਿਲਾਰੇ ਗਏ ਆ?
ਹਾਂਜੀ।
ਉਧਰ ਡੀਐਸਪੀ ਫਿਲੌਰ ਸਿਮਰਨਜੀਤ ਸਿੰਘ ਲੰਗ ਨੇ ਦੱਸਿਆ ਕਿ ਪੁਲਿਸ ਟੀਮ ਨਾਲ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਤੇ ਜਲਦ ਹੀ ਚੋਰ ਸਲਾਖਾਂ ਪਿੱਛੇ ਹੋਣਗੇ।
ਡਾਕਟਰ ਸਾਹਿਬ, ਇੱਕ ਗੁਰੂ ਘਰ ਦੇ ਵਿੱਚ ਚੋਰੀ ਵੀ ਹੋਈ ਆ, ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ, ਬਚਾਅ ਹੋ ਗਿਆ, ਕੀ ਕਹਿਣਾ ਚਾਹੁੰਦੇ ਹੋ?
ਅੱਜ ਸਵੇਰੇ ਇੱਕ ਇਨਫੋਰਮੇਸ਼ਨ ਆਈ ਸੀਗੀ ਜੀ, ਇੱਥੇ ਫਿਲੌਰ ਗੋਪਾਲ ਕਲੋਨੀ ਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਜੀ ਦਾ ਇਹ ਗੁਰਦੁਆਰਾ ਸਾਹਿਬ ਸੀਗੇ, ਉੱਥੇ ਕੰਧ ਪਿੱਛੋਂ ਪਾੜ ਕੇ ਕੋਈ ਐਂਟਰ ਕਰਿਆ ਤੇ ਉਹਦੀ ਆ ਕੇ ਅਸੀਂ ਮੁੱਢਲੇ ਤੌਰ ਤੇ ਤਫਤੀਸ਼ ਕੀਤੀ ਹੈ, ਜਿਹਦੇ ਚੋਂ ਆ ਰਿਹਾ, ਕੈਮਰੇ ਚੈੱਕ ਕੀਤੇ ਨੇ, ਕੰਧ ਪਾੜ ਕੇ ਉਹਨੇ ਅੱਗੇ ਗੋਲਕ ਦੇ ਵਿੱਚੋਂ ਜਿਹੜੀ ਚੋਰੀ ਕੀਤੀ ਹੈ, ਇੱਕ ਸਿਲੰਡਰ ਹੈ ਜਿਹੜਾ ਉਹ ਇੱਥੋਂ ਉਹ ਚੱਕ ਕੇ ਲੈ ਗਿਆ। ਇਹਦੀ ਤਫਤੀਸ਼ ਜਾਰੀ ਹੈ, ਅਸੀਂ ਜਲਦੀ ਚੋਰ ਨੂੰ ਫੜ ਲਾਂਗੇ ਜੀ।
ਕੀ ਸੀਸੀਟੀਵੀ ਕੈਮਰੇ ਦੀ ਫੁਟੇਜ ਆਈ?
ਹਾਂਜੀ, ਸੀਸੀਟੀਵੀ ਫੁਟੇਜ ਦੇ ਵਿੱਚ ਆਇਆ ਉਹ, ਤੇ ਉਹ ਕੰਧ ਪਾੜ ਕੇ ਅੰਦਰ ਆਂਦਾ ਜਿਹੜਾ ਉਹ ਸਾਰਾ ਕਵਰ ਕੀਤਾ ਹੈ। ਹਾਂਜੀ। ਅੱਗੇ ਗੋਲਕ ਚੋਂ ਚੋਰੀ ਕਰਦਾ ਜਿਹੜਾ ਉਹ ਵੀ ਸਾਰਾ ਕਵਰ ਕੀਤਾ ਹੈ।
ਕਿੰਨੇ ਵਿਅਕਤੀ ਲੱਗਦੇ ਵਿੱਚ?
ਅਜੇ ਮੁੱਢਲੇ ਤੌਰ ਤੇ ਇੱਕ ਹੀ ਦਿਖ ਰਿਹਾ ਜੀ, ਬਾਕੀ ਜੇ ਹੋਰ ਵੀ ਇਹਦੇ ਨਾਲ ਦੇ ਹੋਣਗੇ ਉਹ ਵੀ ਆਪਾਂ।
ਕੀ ਮਨਸ਼ਾ ਸੀ ਉਹਦੀ ਸਰ, ਕੀ ਲੱਗਦਾ ਅੰਦਾਜ਼ਾ?
ਮੁੱਢਲੇ ਤੌਰ ਤੇ ਹੀ ਮਨਸ਼ਾ ਚੋਰੀ ਦੀ ਉਹ ਸੀਗੀ, ਉਹ ਕਲੀਅਰ ਹੋ ਰਿਹਾ ਦੇਖ ਕੇ ਸੀਸੀਟੀਵੀ ਤੋਂ ਕਾਫੀ, ਤੇ ਜਲਦੀ ਇਹਨੂੰ ਫੜ ਲਾਂਗੇ ਜੀ। ਠੀਕ ਹੈ ਜੀ।